ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਸਵੇਰੇ ਆਪਾਂ ਦੁੱਧ ਤੋਂ ਕੰਮ, ਇੱਧਰ ਆਪਾਂ ਨੇ ਚਾਹ ਧਰ ਰੱਖੀ ਆ ਅਤੇ ਇੱਧਰ ਦੁੱਧ ਦਾ ਕੰਮ ਕਰਦੇ ਹਾਂ, ਨਿਬੇੜਦੇ ਹਾਂ। ਦੁੱਧ ਦਾ ਕੰਮ ਨਿਬੇੜ ਕੇ ਹੁਣ ਲਾ ਦਈਏ ਆਪਾਂ ਰੋਟੀ। ਪਹਿਲਾਂ ਰੋਟੀ ਲਾ ਦਈਏ। ਵਾਹਿਗੁਰੂ ਜੀ, ਰੋਟੀ ਲਾ ਕੇ ਬੇਟੇ ਨੂੰ ਤੋਰਦੇ ਹਾਂ। ਬੇਟਾ ਜਾਊਗਾ ਪੜ੍ਹਨ, ਪੜ੍ਹਨ ਜਾਊਗਾ ਅਤੇ ਆਪਾਂ ਰੋਟੀ ਲਾ ਕੇ ਆਪਾਂ ਨੇ ਜਾਣਾ ਅੱਜ ਫੇਰ। ਅੱਜ ਜਾਵਾਂਗੇ ਸਵੇਰੇ ਕੰਮ ਨਿਬੇੜ ਕੇ, ਸਵੇਰ ਦਾ ਰੋਟੀ ਟੁੱਕ ਦਾ ਕੰਮ ਨਿਬੇੜ ਕੇ ਫੇਰ ਆਪਾਂ ਜਾਵਾਂਗੇ ਅੱਜ। ਅੱਜ ਕਿੱਥੇ ਜਾਵਾਂਗੇ ਦੇਖਦੇ ਹਾਂ, ਹੁਣ ਗਏ ਵੀ ਨਹੀਂ, ਖਾਸੇ ਦਿਨ ਹੋ ਗਏ ਨੇ। ਹੁਣ ਚੱਲਦੇ ਹਾਂ, ਪਹਿਲਾਂ ਆਪਾਂ ਰੋਟੀ ਲਾ ਦਈਏ, ਰੋਟੀ ਦਾ ਕੰਮ ਨਿਬੇੜ ਦਈਏ। ਅਤੇ ਭਾਂਡੇ ਮਾਂਜ ਤੇ ਹੁਣ ਇਹ ਧੋ ਦਾਂ ਕੇਨੀਆਂ, ਮੈਂ ਕੇਨੀਆਂ ਧੋ ਕੇ ਇੱਥੇ ਮੂਧੀਆਂ ਮਾਰਤੀਆਂ, ਸੁੱਕੀ ਜਾਣਗੇ। ਲਓ ਜੀ, ਹੁਣ ਕੰਸ ਸਾਫ਼ ਕਰ ਦਨੇ ਹਾਂ। ਕੰਸ ਸਾਫ਼ ਕਰਕੇ ਹੁਣ ਚੱਲੇ ਆਪਾਂ। ਹੁਣ ਪਹਿਲਾਂ ਪੈਟਰੋਲ ਪੰਪ ਤੋਂ ਤੇਲ ਪਵਾਉਣਗੇ। ਮੈਂ ਇੱਥੇ ਖੜ੍ਹੀ ਸੀਗੀ, ਇਹ ਤੇਲ ਪਵਾਉਣ ਗਏ ਨੇ। ਲਓ ਜੀ, ਪਹਿਲਾਂ ਤੇਲ ਪਵਾ ਲਈਏ, ਫਿਰ ਚੱਲਦੇ ਹਾਂ ਅੱਗੇ ਆਪਾਂ। ਆ ਗਏ ਨੇ ਤੇਲ ਪਵਾ ਕੇ। ਲਓ ਜੀ ਵਾਹਿਗੁਰੂ ਜੀ, ਹੁਣ ਅੱਗੇ ਇੱਕ ਹੋਰ ਕੰਮ ਸੀਗਾ, ਉੱਥੇ ਮੈਂ ਖੜ੍ਹੀ ਸੀਗੀ। ਕਿੰਨੇ ਸੋਹਣੇ ਫੁੱਲ ਨੇ, ਮੈਂ ਫੁੱਲਾਂ ਦੀ ਵੀਡੀਓ ਬਣਾਉਣ ਲੱਗ ਗਈ। ਆ ਗਏ ਨੇ ਇਹ ਵੀ, ਕਾਫੀ ਚਿਰ ਖੜ੍ਹੀ ਰਹੀ ਪਹਿਲਾਂ ਮੈਂ। ਲਓ ਜੀ, ਹੁਣ ਆ ਗਏ ਨੇ, ਉਹ ਤੁਰੇ ਆਉਂਦੇ ਨੇ, ਫਿਰ ਚੱਲਦੇ ਹਾਂ ਆਪਾਂ। ਫੁੱਲ ਕਿੰਨੇ ਸੋਹਣੇ, ਕਿੰਨੇ ਸੋਹਣੇ ਖਿੜੇ ਪਏ ਨੇ ਰੰਗ। ਵਾਹਿਗੁਰੂ ਜੀ, ਹੁਣ ਆਪਾਂ ਦੁੱਖ ਨਿਵਾਰਨ ਸਾਹਿਬ ਬੱਤੀਆਂ 'ਚ ਖੜਾਂਗੇ। ਉਸ ਤੋਂ ਬਾਅਦ ਲਓ ਜੀ, ਬੱਤੀਆਂ ਤੁਰ ਪਏ ਹੋ ਗਈਆਂ ਨੇ, ਆਪਾਂ ਚੱਲਦੇ ਹਾਂ। ਪਟਿਆਲੇ ਨੂੰ ਤਾਂ ਬੱਤੀਆਂ ਹੀ ਬਹੁਤ ਹੋ ਜਾਂਦੀਆਂ ਨੇ ਜੇ ਇੱਧਰ ਨੂੰ ਆ ਅਤੇ ਚਲੋ ਹੁਣ ਤਾਂ ਇੱਧਰ ਨੂੰ ਆ ਗਏ, ਕਹਿੰਦੇ ਇੱਧਰ ਕੰਮ ਸੀਗਾ ਇਹਨਾਂ ਨੂੰ, ਇਹਦੇ ਕਰਕੇ ਇੱਧਰ ਆ ਗਏ ਆਪਾਂ। ਲਓ ਜੀ, ਇਹ ਹੈਗਾ ਰੇਲਵੇ ਸਟੇਸ਼ਨ, ਪੁਲ ਦੇ ਉੱਤੋਂ ਦੀ ਲੰਘ ਰਹੇ ਸੀਗੇ। ਇਹ ਰੇਲਵੇ ਪਟਿਆਲੇ ਦਾ ਰੇਲਵੇ ਸਟੇਸ਼ਨ, ਜਿੱਥੇ ਰੇਲਾਂ ਲੰਘਦੀਆਂ ਨੇ। ਲਓ ਜੀ, ਹੁਣ ਫੇਰ ਉਸ ਤੋਂ ਬਾਅਦ ਅੱਗੇ ਚੱਲਦੇ ਹਾਂ ਆਪਾਂ। ਇਹ ਆ ਗਿਆ ਬੱਸ ਸਟੈਂਡ, ਨਵਾਂ ਬਣਿਆ ਜਿਹੜਾ ਉਹ ਬੱਸ ਸਟੈਂਡ ਆ ਪਟਿਆਲੇ ਦਾ। ਕਾਫੀ ਦੂਰ ਪੈ ਗਿਆ ਜੀ ਇੱਧਰ ਬਣਿਆ ਅਤੇ ਇਹ ਨਵਾਂ ਬੱਸ ਸਟੈਂਡ ਆ। ਇੱਧਰ ਦੀ ਬੱਸਾਂ ਚੜ੍ਹਿਆ ਕਰਨਗੇ, ਇੱਧਰ ਦੀ ਉੱਤੇ ਦੀ। ਪੁਲ ਬਣ ਗਿਆ ਵਧੀਆ, ਵੈਸੇ ਤਾਂ ਵਧੀਆ ਬਣ ਗਿਆ, ਉਂਝ ਦੂਰ ਪੈ ਜੂ ਕਾਫੀ ਜਿਨ੍ਹਾਂ ਨੇ ਬੱਸ ਸਟੈਂਡ ਆਉਣਾ। ਚਲੋ ਹੁਣ ਬੱਸ ਸਟੈਂਡ ਦਾ ਕਿਹੜਾ ਕਿਤੇ ਆਉਂਦਾ ਕੋਈ, ਰਸਤੇ 'ਚ ਰੁਕ ਜਾਂਦੀਆਂ ਨੇ ਥਾਂ ਥਾਂ ਅਤੇ ਉੱਥੋਂ ਚੜ੍ਹ ਜਾਂਦਾ। ਕਾਫੀ ਵੱਡਾ ਸੋਹਣਾ ਬਣ ਗਿਆ ਬੱਸ ਸਟੈਂਡ। ਅਤੇ ਲਓ ਜੀ ਵਾਹਿਗੁਰੂ ਜੀ, ਹੁਣ ਆਪਾਂ ਚੱਲਦੇ ਹਾਂ ਅੱਗੇ। ਅੱਗੇ ਇਹ ਆ ਗਏ ਸੀਗਾ ਪੁਲ ਫੇਰ, ਇਹ ਪੁਲ ਯੂਨੀਵਰਸਿਟੀ ਦਾ, ਪੰਜਾਬੀ ਯੂਨੀਵਰਸਿਟੀ। ਅਤੇ ਪੁਲ 'ਤੇ ਇਹ ਦੇਖੋ, ਪੁਲ 'ਤੇ ਜਾ ਰਹੇ ਸੀਗੇ। ਇਹ ਲਾਇਬ੍ਰੇਰੀ ਗੁਰਚਰਨ ਸਿੰਘ ਟੌਹੜਾ ਦੀ ਲਾਇਬ੍ਰੇਰੀ ਬਣਾਏ ਵੇ ਨੇ ਇਹ ਯਾਦ ਵਿੱਚ ਉਹਨਾਂ ਦਾ। ਅਤੇ ਵਾਹਿਗੁਰੂ ਜੀ, ਹੁਣ ਅੱਗੇ ਆ ਗਿਆ ਗੁਰਦੁਆਰਾ ਬਹਾਦਰਗੜ੍ਹ ਗੁਰਦੁਆਰਾ ਸਾਹਿਬ। ਇਹਨਾਂ ਇੱਥੇ ਵਿਸਾਖੀ ਨੂੰ ਆਏ ਸੀਗੇ ਪਿਛਲੇ ਸਾਲ, ਅਗਲੇ ਸਾਲ ਐਤਕੀ ਵੀ ਦੇਖਾਂਗੇ, ਜੇ ਟਾਈਮ ਲੱਗਿਆ ਆ ਜਾਂਗੇ। ਲਓ ਜੀ ਵਾਹਿਗੁਰੂ ਜੀ, ਹੁਣ ਇੱਥੋਂ ਮੁੜਨਾ ਸ਼ੁਰੂ ਆਪਾਂ।
ਹੋਰ ਜੀ।
ਜਸਨਪ੍ਰੀਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਬੋਲੇ।
ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਖਾਲਸਾ।